ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵਿਸ਼ੇਸ਼ ਮੀਟਿੰਗ ਸ਼ਹਿਰ ਬੋਹਾ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਆਲ ਇੰਡੀਆ ਵੱਲੋਂ ਹੋਈ ਹੈ, ਜੋ ਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ, ਆਡੀਓ ਵਾਇਰਲ ਹੋਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ, ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨੇ ਮੁੱਖ ਦੋਸ਼ੀ ਜਿਹੜੇ ਗੁਰੂ ਕੇ ਵਜ਼ੀਰ ਗ੍ਰੰਥੀ ਸਿੰਘਾਂ ਨੂੰ ਮੰਨਿਆ। ਇਹ ਗੱਲ ਕਹਿੰਦਾ ਵੀ ਮੈਂ ਪਤਾ ਕਰਿਆ ਕਿ 60 ਤੋਂ 70% ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਦੋਸ਼ੀ ਗ੍ਰੰਥੀ ਸਿੰਘ ਨੇ। ਤੇ ਅਸੀਂ ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਆਲ ਇੰਡੀਆ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਚੈਲੰਜ ਕਰਦੇ ਹਾਂ ਵੀ ਜਾਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜੀ ਉਹਨੇ ਰਿਪੋਰਟ ਬਣਵਾਈ ਆ, ਤਿਆਰ ਕਰਵਾਈ ਆ, ਜਿਹਦਾ ਪਤਾ ਕੀਤਾ ਹੈ, ਉਹ ਜਿਹੜੀ ਜਨਤਕ ਕਰੇ। ਜੇ ਜਨਤਕ ਨਹੀਂ ਕਰ ਸਕਦਾ ਤਾਂ ਸਿੱਖ ਸੰਗਤਾਂ ਕੋਲੋਂ ਮਾਫੀ ਮੰਗੇ ਕਿ ਜਿਹੜਾ ਮੈਂ ਅਧੂਰੀ ਜਾਣਕਾਰੀ ਦੇ ਵਿੱਚ ਬਿਆਨ ਦਿੱਤਾ ਹੈ, ਉਹਦੀ ਮਾਫੀ ਮੰਗੇ। ਨਹੀਂ ਤਾਂ ਫਿਰ ਅਸੀਂ ਸਾਰੀਆਂ ਜਿੰਨੀਆਂ ਵੀ ਗ੍ਰੰਥੀ ਸਭਾਵਾਂ ਹਨ ਜਾਂ ਸਿੱਖ ਪ੍ਰਚਾਰਕ ਸਭਾਵਾਂ ਹਨ, ਸਾਰੀਆਂ ਸਭਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਾਗੋ। ਹੁਣ ਆਪਣਾ ਜਿਹੜਾ ਦੋਸ਼ ਹੈ, ਬੇਅਦਬੀਆਂ ਦਾ ਦੋਸ਼ ਇਹਨਾਂ ਤੇ ਜਿਹੜਾ ਲੱਗਦਾ ਸੀ ਪੰਥ, ਪੂਰੇ ਪੰਥ ਵੱਲੋਂ, ਅੱਜ ਇਹ ਜਿਹੜਾ ਬੇਅਦਬੀਆਂ ਦਾ ਦੋਸ਼ ਗ੍ਰੰਥੀ ਸਿੰਘਾਂ ਤੇ ਲਾ ਰਿਹਾ, ਕੱਲ੍ਹ ਨੂੰ ਹੋਰ ਪ੍ਰਚਾਰਕ ਸਿੰਘਾਂ ਤੇ, ਢਾਡੀਆਂ ਰਾਗੀਆਂ ਤੇ ਵੀ ਲਾਉਣ ਦੀ ਕੋਸ਼ਿਸ਼ ਕਰੂਗਾ। ਸਾਨੂੰ ਸਾਰਿਆਂ ਨੂੰ ਜਾਗਣਾ ਚਾਹੀਦਾ ਹੈ। ਤੇ ਜੇ ਆਉਣ ਵਾਲੇ ਦਿਨਾਂ 'ਚ ਮਾਫੀ ਨਹੀਂ ਮੰਗਦਾ ਸੁਖਬੀਰ ਬਾਦਲ, ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਡਟ ਕੇ ਇਹਦਾ ਵਿਰੋਧ ਕਰੀਏ ਤੇ ਨਾਲ ਹੀ ਜਿਹੜਾ ਮਾਣਹਾਨੀ ਦਾ ਆਪਾਂ ਕੇਸ ਕਰੀਏ ਇਹਦੇ ਉੱਪਰ, ਜਿਹੜਾ ਅੱਗੇ ਤੋਂ ਸੋਚ ਸਮਝ ਕੇ ਇਹ ਬਿਆਨ ਦੇ ਸਕਣ। ਅੱਜ ਦੀ ਵਿਸ਼ੇਸ਼ ਮੀਟਿੰਗ ਦੇ ਵਿੱਚ ਸਾਰੇ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦੇ ਜਿੰਨੇ ਵੀ ਅਸੀਂ ਮੈਂਬਰ ਇਕੱਠੇ ਹੋਏ ਆ, ਸਾਰਿਆਂ ਨੇ ਆਲ ਇੰਡੀਆ ਪੱਧਰ ਤੇ ਜਿੰਨੇ ਇਸ ਸਭਾ ਦੇ ਨਾਲ ਜੁੜੇ ਹੋਏ ਗ੍ਰੰਥੀ ਸਿੰਘ ਹਨ, ਸਾਰੇ ਇਕੱਤਰ ਹੋ ਕੇ ਵਿਚਾਰ ਕੀਤੀ ਹੈ। ਇਸ ਵਿਚਾਰਧਾਰਾ ਦੇ ਉੱਪਰ ਸਾਰੀਆਂ ਸਭਾਵਾਂ ਨੂੰ ਬੇਨਤੀ ਹੈ, ਸਾਰੇ ਜਣੇ ਧਿਆਨ ਦਿਓ, ਸਾਰੀਆਂ ਜਥੇਬੰਦੀਆਂ, ਸਾਰੀਆਂ ਗ੍ਰੰਥੀ ਸਭਾਵਾਂ ਇਹ ਮੰਗ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਮੁਆਫੀ ਮੰਗੇ ਤੇ ਜਾਂ ਫਿਰ ਉਹ ਜਿਹੜੀ ਉਹਨੇ ਜਾਣਕਾਰੀ ਕਹਿੰਦਾ ਵੀ ਮੈਂ ਪ੍ਰਾਪਤ ਕੀਤੀ, ਉਹ ਜਨਤਕ ਕਰੇ, ਤੇ ਨਹੀਂ ਫਿਰ ਗ੍ਰੰਥੀ ਸਭਾਵਾਂ ਵੱਲੋਂ ਇਕੱਠੇ ਹੋ ਕੇ ਆਪਾਂ ਇਹਦੇ ਉੱਤੇ ਮਾਣਹਾਨੀ ਦਾ ਕੇਸ ਕਰੀਏ। ਅੱਜ ਦੀ ਵਿਸ਼ੇਸ਼ ਮੀਟਿੰਗ ਦੇ ਵਿੱਚ ਇਹ ਵਿਚਾਰ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।